ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ-ਹਾਣੀ, ਭਾਗ ਚੌਥਾ, ਅੰਕ ਚੌਥਾ। ਕਿਸੇ ਜੱਟ ਦੇ ਪਿੜ ਖੂੰਜੇ ਫੀਲੇ ਅਤੇ ਕਾਰੇ ਨੇ ਕਣਕ ਦਾ ਬੋਹਲ ਕਰ ਲਿਆ। ਫੀਲਾ ਗੜਬੜ ਤੋਂ ਅਗਲੇ ਦਿਨ ਹੀ ਕਾਰੇ ਨੂੰ ਮਨਾ ਲੈ ਆਇਆ ਸੀ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਕਾਰੇ ਦੀ ਜੇ ਅੰਦਰਲੀ ਭੁੱਖ ਨੂੰ ਸਮਝ ਲਿਆ ਜਾਂਦਾ ਤਾਂ ਉਹ ਥੋੜ੍ਹੇ ਜਿੰਨੇ ਆਦਰ ਨਾਲ ਹੀ ਸੰਤੁਸ਼ਟ ਹੋ ਜਾਣ ਵਾਲਾ ਬੰਦਾ ਸੀ, ਜਿਹੜਾ ਉਸ ਨੂੰ ਯਤਨਾਂ ਦੇ ਬਾਵਜੂਦ ਕਦੇ ਕਿਤੋਂ ਮਿਲਿਆ ਨਹੀਂ ਸੀ। ਦੁੱਖ ਅਤੇ ਗੁੱਸੇ ਦੀ ਅਵਸਥਾ ਪਿੱਛੋਂ ਉਸ ਇਹ ਝੋਰਾ ਵੀ ਮਹਿਸੂਸ ਕੀਤਾ ਸੀ ਕਿ ਫੀਲੇ ਦੇ ਘਰ ਹੁਣ ਕਿਵੇਂ ਆਉਣੀ-ਜਾਣੀ ਹੋ ਸਕੇਗੀ। ਫੀਲੇ ਦੇ ਆ ਕੇ ਬਾਂਹ ਫੜਨ ਨਾਲ ਉਸਦੀ ਮੁੜ ਦੁਨੀਆਂ ਵਸ ਪਈ। ਉਸ ਸਮਝਿਆ ਸੀ, ਮੈਨੂੰ ਪੱਗ-ਵੱਟ ਭਰਾ ਨਹੀਂ, ਸਗੋਂ ਰੱਬ ਲੈਣ ਆਇਆ। ਆਥਣ ਸਵੇਰ ਦੇ ਗਾਹ ਲਈ ਉਹਨਾਂ ਨਵੇਂ-ਨਵੇਂ ਜੱਟਾਂ ਤੋਂ ਬਲਦ ਮੰਗੇ ਸਨ। ਗਹਾਈ ਦੇ ਤਵੇ ਸੁਹਾਗੇ ਸਭ ਨੂੰ ਇੱਕੋ ਜਿਹਾ ਜ਼ੋਰ ਸੀ। ਉਹਨਾਂ ਨੂੰ ਬਲਦ ਉਹੀ ਦਿੰਦਾ, ਜਿਸ ਦਾ ਕੰਮ ਥੋੜ੍ਹਾ ਪੋਲਾ ਹੁੰਦਾ ਸੀ। ਤਿੰਨਾਂ ਦਿਨਾਂ ਦੀ ਭੱਜ-ਦੌੜ ਪਿੱਛੋਂ ਉਹਨਾਂ ਉੱਡ ਕੇ ਬੋਹਲ ਕਰ ਹੀ ਲਿਆ। ਇਸ ਗਹਾਈ ਤੇ ਉਡਾਈ ਵਿੱਚ ਉਹਨਾਂ ਜਿੰਨਾ ਇਕੱਲੀ ਤਾਪੀ ਨੇ ਕੰਮ ਕੀਤਾ ਸੀ। "ਤੱਕ ਖਾਂ ਕਾਰਿਆ, ਭਲਾ ਦਾਣੇ ਕਿੰਨੇ ਹੋਣਗੇ ਤੇਰੇ ਖ਼ਿਆਲ ਵਿੱਚ?" ਫੀਲੇ ਨੇ ਸਾਰੇ ਬੋਹਲ ਉੱਤੇ ਨਜ਼ਰ ਮਾਰਦਿਆਂ ਪੁੱਛਿਆ। "12 ਮਣ ਹੋਣਗੇ ਮੇਰੀ ਜਾਂਚੇ।" ਉਸ ਗਰਦ ਵਾਲੇ ਹੱਥ ਝਾੜੇ। "ਜੇ 15 ਮਣ ਹੋ ਜਾਂਦੇ, ਜੁਗਨੇ ਦਾ ਉਧਾਰ ਲੈ ਕੇ 5 ਮਣ ਬਚ ਰਹਿੰਦੇ।" ਇਹੀ ਗੱਲ ਸੁਣ ਕੇ ਤਾਪੀ ਨੂੰ ਇਉਂ ਜਾਪਿਆ ਜਿਵੇਂ ਦਸਾਂਗਾ ਉਸਦੇ ਸਿਰ ਵੱਜ ਕੇ ਪਾਟ ਗਿਆ ਹੈ। "ਅੜਿਆ, ਜੇ ਦਾਣੇ ਬਾਹਮਣ ਨੇ ਹੀ ਚੁੱਕ ਕੇ ਲੈ ਜਾਣੇ ਸਨ, ਅਸਾਂ ਮਾਂ-ਧੀ ਨੇ ਕਿਉਂ ਖੱਪਰ ਖੁਆਇਆ?" ਭਾਵੇਂ ਕਣਕ ਦੀਆਂ ਪੰਜ-ਛੇ ਭਰੀਆਂ ਫੀਲੇ ਨੇ ਵੀ ਮੂੰਹ ਮੱਥੇ ਲੱਗਣ ਵਾਲੇ ਜੱਟਾਂ ਤੋਂ ਵਾਢੀ ਦੇ ਦਿਨਾਂ ਵਿੱਚ ਇਕੱਠੀਆਂ ਕੀਤੀਆਂ ਸਨ, ਪਰ ਤਾਪੀ ਤੇ ਧੰਤੋ ਦੀ ਮਿਹਨਤ ਅੱਗੇ ਉਹ ਕੁਝ ਵੀ ਨਹੀਂ ਦੇ ਬਰਾਬਰ ਸਨ। ਤਾਪੀ ਨੇ ਡਰਦਿਆਂ-ਡਰਦਿਆਂ ਪੁੱਛ ਹੀ ਲਿਆ, "ਕਣਕ ਜਗਨੇ ਨੂੰ ਚੁਕਾਉਣੀ ਏ?" "ਕਿਉਂ, ਉਹਦੇ ਪੈਸੇ ਨਹੀਂ ਦੇਣੇ?" ਫੀਲੇ ਨੇ ਗੁਸੈਲੀਆਂ ਅੱਖਾਂ ਤਾਪੀ ਦੇ ਚਿਹਰੇ ਉੱਤੇ ਗੱਡ ਦਿੱਤੀਆਂ। ਭਰੀ-ਪੀਤੀ ਤਾਪੀ ਦੇ ਹੰਝੂ ਉਸਦੇ ਅੰਦਰਲੇ ਸੇਕ ਨੇ ਹੀ ਪੀ ਲਏ। ਤਾਪੀ ਨੇ ਘਰ ਦੀ ਕਿਸੇ ਤਰ੍ਹਾਂ ਦੀ ਵੀ ਲੋੜ ਲਈ ਜਗਨੇ ਤੋਂ ਇੱਕ ਪਾਈ ਦਾ ਵੀ ਉਧਾਰ ਨਹੀਂ ਲਿਆ ਸੀ। ਉਸ ਇੱਕ ਹਉਕਾ ਲੈ ਕੇ ਅੱਖਾਂ ਮੀਟ ਲਈਆਂ। ਜਦ ਬਾਹਰਲੀ ਪੀੜ ਨਾਲ ਔਰਤ ਦੀਆਂ ਆਪ-ਮੁਹਾਰੇ ਅੱਖਾਂ ਮੀਟ ਜਾਂਦੀਆਂ ਹਨ, ਤਦ ਅੰਦਰਲੀ ਜੀਵਨ ਆਸ ਦੀ ਸੰਘੀ ਘੁੱਟੀ ਜਾਂਦੀ ਹੈ, ਜਿਹੜੀ ਸਦੀਆਂ ਤੋਂ ਜ਼ੁਲਮ ਕਰਦੇ ਆ ਰਹੇ ਜਰਵਾਨੇ ਮਰਦ ਨੇ ਕਦੀ ਨਹੀਂ ਦੇਖੀ, ਕਦੇ ਨਹੀਂ ਸਮਝੀ। ਫਿਰ ਉਹ ਆਪਣੀ ਤੇ ਧੀ ਦੇ ਮਹੀਨੇ ਭਰ ਦੀ ਜਬਰ ਪਜਾਲਣਾ ਪਿੜ ਵਿੱਚ ਹੀ ਛੱਡ ਕੇ ਜੀਪ ਮਾਨੀ ਘਰ ਨੂੰ ਤੁਰ ਪਈ।
ਕਾਰੇ ਤੋਂ ਤਾਪੀ ਦੀ ਦੁਖੀ ਅਵਸਥਾ ਸਹਾਰੀ ਨਾ ਗਈ, ਪਰ ਕਰ ਉਹ ਵੀ ਕੁਝ ਨਹੀਂ ਸੀ ਸਕਦਾ। ਉਸ ਆਪਣੀਆਂ 3 ਮਹੀਨਿਆਂ ਦੀ 45 ਰੁਪਏ ਪਿਲਸਣ ਕਦੇ ਫੀਲੇ ਤੋਂ ਲੁਕੋਈ ਨਹੀਂ ਸੀ। ਅਸਲ ਵਿੱਚ ਇਸ ਪਿਲਸਣ ਕਾਰਨ ਹੀ ਫੀਲਾ ਉਸ ਨੂੰ ਛੱਡਣ ਲਈ ਤਿਆਰ ਨਹੀਂ ਸੀ। ਕਾਰੇ ਨੂੰ ਤਾਪੀ ਨਾਲ ਸਹੀ ਅਰਥਾਂ ਵਿੱਚ ਹਮਦਰਦੀ ਸੀ, ਜਿਹੜੀ ਉਸ ਨੂੰ ਅਨਾੜੀ ਹੋਣ ਕਾਰਨ ਜਤਾਉਣੀ ਨਹੀਂ ਆਈ ਸੀ। ਤਾਪੀ ਲਈ ਉਹ ਵੀ ਇੱਕ ਅਵਾਰਾ ਤੇ ਨਖੱਟੂ ਮਰਦ ਸੀ, ਕਿਉਂਕਿ ਉਸ ਦਾ ਸੁਭਾਅ ਫੀਲੇ ਦੇ ਹਰ ਐਬ ਤੇ ਵਾਧੇ ਦੀ ਪੜੋਤਾ ਕਰਦਾ ਸੀ। "ਤੂੰ ਯਾਰ ਖ਼ਰਚ ਥੋੜ੍ਹਾ ਕਰਿਆ ਕਰ," ਕਾਰੇ ਨੇ ਫੀਲੇ ਨੂੰ ਸੁਭਾਵਿਕ ਸਲਾਹ ਦਿੱਤੀ। "ਖ਼ਰਚ ਤਾਂ ਕੋਈ ਕਰੀਦਾ ਹੀ ਨਹੀਂ, ਨਸ਼ਾ ਛੱਡਦੇ ਆਂ ਤਾਂ ਜਾਨ ਟੁੱਟਦੀ ਐ। ਖ਼ਰਚ ਜਿਹੜਾ ਹੁੰਦਾ ਏ, ਸਾਰਾ ਤੇਰੇ ਸਾਹਮਣੇ ਹੀ ਹੁੰਦਾ ਏ। ਤੂੰ ਹੀ ਦੱਸ, ਇਸ ਵਿੱਚ ਵਾਧੂ ਖ਼ਰਚ ਕਿਹੜਾ ਹੁੰਦਾ ਏ?" ਫੀਲੇ ਨੇ ਆਪਣੇ ਵੱਲੋਂ ਸਫ਼ਾਈ ਪੇਸ਼ ਕੀਤੀ, ਜਿਸ ਨੂੰ ਕਾਰਾ ਕਿਸੇ ਤਰ੍ਹਾਂ ਵੀ ਕੱਟ ਨਾ ਸਕਿਆ। ਕਾਰੇ ਨੇ ਸਿਰ ਹਿਲਾ ਕੇ ਹਾਮੀ ਭਰੀ ਕਿ ਤੂੰ ਵੀ ਠੀਕ ਆਖਦਾ ਏਂ। ਕਾਰਾ ਅਫ਼ੀਮ ਭਾਵੇਂ ਨਹੀਂ ਖਾਂਦਾ ਸੀ, ਪਰ ਸ਼ਰਾਬ ਆਦਿ ਵਿੱਚ ਆਪਣੀ ਬੈਠਕ ਨਾਲ ਆਪੇ ਨੂੰ ਹੀ ਗੁਨਾਹਗਾਰ ਜ਼ਰੂਰ ਸਮਝਦਾ ਸੀ ਤੇ ਤਾਪੀ ਦੀਆਂ ਨਜ਼ਰਾਂ ਵਿੱਚ ਘਿਰਣਤ ਮਰਦ ਸੀ। ਉਹ ਵਿੱਤ ਅਨੁਸਾਰ ਫੀਲੇ ਨੂੰ ਨਸ਼ਿਆਂ ਤੋਂ ਮੋੜਨ ਦਾ ਯਤਨ ਕਰਦਾ, ਪਰ ਵਿਚਾਰੇ ਦਾ ਵਿੱਤ ਹੀ ਕਿੰਨਾ ਕੁ ਸੀ ਜਿਹੜਾ ਤੇਜ਼ ਪ੍ਰਵਾਹ ਨੂੰ ਠੱਲ੍ਹ ਪਾਉਂਦਾ। ਇਸ ਦੇ ਉਲਟ ਹੌਲੀਆਂ ਚੀਜ਼ਾਂ ਬਹੁਤੀ ਵਾਰ ਪ੍ਰਵਾਹ ਦਾ ਹੀ ਰੂਪ ਹੋ ਜਾਂਦੀਆਂ ਹਨ। ਕਾਰਾ ਹਵਾ ਦੇ ਰੁਖ਼ ਮੁੜ ਜਾਣ ਵਾਲੀ ਕਮਜ਼ੋਰ ਟਾਹਣੀ ਸੀ। ਤੂਫ਼ਾਨ ਮੋੜਨ ਦੀ ਸ਼ਕਤੀ ਕਿੱਥੋਂ ਲਿਆਉਂਦਾ? ਘਰ ਜਾ ਕੇ ਤਾਪੀ ਦੇ ਰੁਕੇ ਹੰਝੂ ਧੰਤੋ ਨੂੰ ਵੀ ਵੇਖ ਵਹਿ ਹੀ ਤੁਰੇ ਤੇ ਕੰਬਦੀਆਂ ਤਲੀਆਂ ਨਾਲ ਪੂੰਝ ਸੁੱਟੇ। ਧੰਤੋ ਮਾਂ ਦਾ ਦੁੱਖ ਨਾ ਸਹਿ ਸਕੀ। ਉਸ ਨੂੰ ਹਲੂਣ ਕੇ ਬੋਲੀ, "ਮਾਂ, ਕੀ ਗੱਲ ਐ?" "ਤੇਰਾ ਬਾਪੂ ਸਾਰਾ ਬੋਹਲ ਜਗਣੇ ਨੂੰ ਚੁਕਾਉਣ ਲੱਗਾ ਏ।" "ਅੱਛਾ, ਤਾਂਹੀਏਂ ਜਗਣਾ ਤੱਕੜੀ ਦਸੇਰਾ ਚੁੱਕੀ ਜਾਂਦਾ ਸੀ।" "ਆਹੋ, ਮੈਨੂੰ ਵੀ ਰਾਹ 'ਚ ਮਿਲਿਆ ਏ।" "ਅੱਛਾ ਮਾਂ, ਤੂੰ ਘਰ ਬੈਠ, ਮੈਂ ਦੇਖਦੀ ਆਂ ਔਤਰੇ ਨੂੰ।" ਕਿ ਇੰਨੀ ਕਹਿ ਕੇ ਧੰਤੋ ਮਾਂ ਤੋਂ ਬਾਂਹ ਛੁਡਾ ਕੇ ਪਿੜ ਨੂੰ ਵਾਹੋ-ਦਾਹੀ ਤੁਰ ਪਈ। ਉਸ ਦੇ ਪਹੁੰਚਣ ਤੱਕ ਜਗਨਾ 2.5 ਮਣੀਆਂ ਦੋ ਬੋਰੀਆਂ ਜੋਖ ਚੁੱਕਾ ਸੀ। ਉਹ ਜਾਂਦਿਆਂ ਹੀ ਬੋਹਲ ਉੱਤੇ ਹੋ ਕੇ ਬਹਿ ਗਈ। "ਚਾਚਾ, ਆਪਣਾ ਤੱਕੜੀ ਦਸੇਰਾ ਘਰ ਨੂੰ ਲੈ ਜਾ। ਇਹ ਸਿੱਟਾ-ਸਿੱਟਾ ਕਰਕੇ ਸਾਡੇ ਚੁਣੇ ਦਾਣੇ ਐ।" ਉਸ ਦਾ ਸਾਹ ਚੜ੍ਹਿਆ ਹੋਇਆ ਸੀ, ਜੋ ਖੋਈ ਬੰਦ ਹੋ ਗਈ। ਜਗਨਾ ਹੈਰਾਨ ਸੀ ਤੇ ਫੀਲੇ ਵੱਲ ਝਾਕਣ ਲੱਗ ਪਿਆ, ਜਿਵੇਂ ਪੁੱਛ ਰਿਹਾ ਹੋਵੇ, ਕਿਵੇਂ ਸਲਾਹ ਏ? ਫੀਲਾ ਕੁੜੀ ਵੱਲ ਵਹਿਸ਼ੀ ਅੱਖਾਂ ਨਾਲ ਤੱਕ ਰਿਹਾ ਸੀ, ਜਿਵੇਂ ਸੋਚ ਰਿਹਾ ਸੀ, ਕੁੜੀ ਨੂੰ ਮਾਰਾਂ ਕਿ ਨਾ ਮਾਰਾਂ। ਪਰ ਧੰਤੋ ਨੂੰ ਉਸ ਦੇ ਗੁੱਸੇ ਦੀ ਕੋਈ ਪਰਵਾਹ ਨਹੀਂ ਸੀ। "ਕੋਈ ਸੂਰਨੀ ਦੇ ਕਾਰੇ ਵੇਖ ਲੈ।
ਕਿਉਂ, ਸੂਰਨੀ ਦੇ ਕਾਰੇ ਵੇਖ ਲੈ, ਆਪ ਨਹੀਂ ਆਖਿਆ, ਕੁੜੀ ਨੂੰ ਸਿਖਾ ਕੇ ਤੋਰ ਦਿੱਤਾ।" ਫੀਲੇ ਨੇ ਪਤਾ ਨਹੀਂ ਕਿਸ ਨੂੰ ਸੰਬੋਧਨ ਕੀਤਾ ਸੀ। ਜਗਣੇ ਅਤੇ ਕਾਰੇ ਦੋਹਾਂ ਵਿੱਚ ਹੀ ਉਸ ਵਾਲੇ ਹਾਮੀ ਭਰਨ ਦਾ ਕੋਈ ਤਾਣ ਨਹੀਂ ਰੱਖਦਾ ਸੀ। ਮੁੜ ਫੀਲੇ ਨੇ ਰੋਹ ਨਾਲ ਧੰਤੋ ਨੂੰ ਆਖਿਆ, "ਕੁੜੀਏ, ਪਾਸੇ ਹੋ ਜਾ।" "ਨਹੀਂ ਹੋਣਾ।" ਧੰਤੋ ਦ੍ਰਿੜ੍ਹਤਾ ਨਾਲ ਅੜ ਗਈ। "ਅਸੀਂ ਸਾਲ ਭਰ ਕੀ ਖਾਵਾਂਗੇ?" ਕਾਰਾ ਮੱਟ ਵਾਂਗ ਚੁੱਪ ਰਿਹਾ ਤੇ ਕੁਝ ਵੀ ਨਾ ਬੋਲਿਆ। ਇਸ ਸਮੇਂ ਉਸ ਦੇ ਬੋਲਣ ਨਾਲ ਉਸ ਦੀ ਇੱਕ ਧਿਰ ਵੱਲੋਂ ਹਾਲਤ ਪਤਲੀ ਪੈਂਦੀ ਸੀ। "ਕੁੜੀਏ, ਦਾਣੇ ਤਾਂ ਭੱਠੀ ਦੇ ਖਾਧੇ ਨਹੀਂ ਮੁੱਕਣੇ।" ਜਗਣੇ ਨੇ ਸਮਝਾਉਣ ਤੇ ਜਰਕਾਉਣ ਦੇ ਦੋਹਾਂ ਪੱਖਾਂ ਦਾ ਆਸਰਾ ਲਿਆ। "ਮੈਂ ਦਾਣੇ ਕੀ ਕਰਨੇ ਹਨ, ਮੈਂ ਤਾਂ ਨਾਵਾਂ ਲੈਣਾ ਏ। ਲਿਆਓ ਪਾਓ ਮੇਰੀ ਝੋਲੀ।" ਉਸ ਆਪਣੇ ਮੋਢੇ ਦਾ ਪਰਨਾ ਅੱਡ ਦਿੱਤਾ। "ਜਾਂ ਤਾਂ ਕੁੜੀਏ ਦਾਣੇ ਤੋਲ ਦੇ, ਨਹੀਂ ਮੈਂ ਘਰ ਲਿਖਾ ਦੇਊਂਗਾ।" ਫੀਲੇ ਨੇ ਕੁੜੀ ਉੱਤੇ ਭਰਪੂਰ ਵਾਰ ਕੀਤਾ, ਪਰ ਉਸ ਵਿੱਚ ਇੰਨੀ ਹਿੰਮਤ ਨਹੀਂ ਸੀ ਬਾਹੋਂ ਫੜ ਕੇ ਧੰਤੋ ਨੂੰ ਬੋਹਲ ਤੋਂ ਪਾਸੇ ਕਰ ਦੇ। "ਜੋ ਮਰਜ਼ੀ ਕਰ ਦੇ, ਪਰ ਮੈਂ ਦਾਣੇ ਨਹੀਂ ਜੋਖਣ ਦੇਣੇ।" ਧੰਤੋ ਭਾਵੇਂ ਮੁਟਿਆਰ ਹੋ ਚੁੱਕੀ ਸੀ, ਪਰ ਲੈਣ-ਦੇਣ ਦੇ ਸਿੱਟਿਆਂ ਵੱਲੋਂ ਹਾਲੇ ਉਹ ਅਬੋਧ ਬਾਲਕਾ ਹੀ ਸੀ। ਇਸੇ ਕਾਰਨ ਉਸ ਆਪਣੇ ਬਾਪ ਦੀ ਧਮਕੀ ਦੀ ਕੋਈ ਪਰਵਾਹ ਨਾ ਕੀਤੀ। ਜਗਣਾ ਧੰਤੋ ਨੂੰ ਬਥੇਰੀਆਂ ਮੱਤਾਂ ਦੇ ਰਿਹਾ ਸੀ, ਪਰ ਕੁੜੀ ਨੇ ਉਸ ਦੀ ਇੱਕ ਨਾ ਮੰਨੀ। ਹਾਰ ਕੇ ਉਹ ਖਾਲੀ ਤੱਕੜੀ, ਦਸੇਰਾ ਚੁੱਕ ਕੇ ਉੱਠ ਖਲੋਤਾ ਅਤੇ ਤੋਲੀਆਂ ਬੋਰੀਆਂ ਦੋਵੇਂ ਚੁਕਾ ਕੇ ਘਰ ਲੈ ਗਿਆ। ਧੰਤੋ ਜਗਣੇ ਨੂੰ ਪਿੜ ਵਿੱਚੋਂ ਭਜਾ ਕੇ ਬੜੀ ਖੁਸ਼ ਹੋਈ ਤੇ ਮਨ ਹੀ ਮਨ ਵਿੱਚ ਉਸ ਨੂੰ ਕਈ ਗਾਲ੍ਹਾਂ ਵੀ ਦੇ ਮਾਰੀਆਂ। ਉਹ ਹਾਲੇ ਇਹ ਖੁਸ਼ੀ ਮਾਣ ਹੀ ਰਹੀ ਸੀ ਕਿ ਉਸ ਦੀ ਮਾਂ ਆ ਗਈ। ਫੀਲੇ ਨੇ ਘਰ ਜਾ ਕੇ ਤਾਪੀ ਨੂੰ ਬੜੀਆਂ ਗਾਲ੍ਹਾਂ ਦਿੱਤੀਆਂ ਸਨ ਅਤੇ ਘਰ ਲਿਖਵਾਉਣ ਦੀ ਉਹੀ ਧਮਕੀ ਘਰ ਵੀ ਦੇ ਮਾਰੀ ਸੀ। "ਧੰਤੋ, ਤੂੰ ਆਪਣੇ ਪਿਓ ਨੂੰ ਜਵਾਬ ਨਹੀਂ ਦੇਣਾ ਸੀ।" ਤਾਪੀ ਉਦਾਸੀ ਨਾਲ ਭੁੱਜ ਕੇ ਦੁਖੀ ਵੀ ਸੀ। "ਕਿਉਂ? ਅਸੀਂ ਅੱਗੇ ਵੀ ਭੱਠੀ ਤਪਾ ਕੇ ਹੀ ਗੁਜ਼ਾਰਾ ਕਰਦੀਆਂ ਹਾਂ, ਹੁਣ ਵੀ ਔਖੀਆਂ ਸੁਖਾਲੀਆਂ ਕਰ ਲੈਂਦੀਆਂ। ਜੇ ਤੇਰੇ ਪਿਓ ਨੇ ਘਰ ਲਿਖਾ ਦਿੱਤਾ, ਜਗਣੇ ਔਂਤਰੇ ਦਾ ਕੀ ਵਸਾਹ ਏ, ਕਦੋਂ ਦਾਅਵਾ ਕਰਕੇ ਖਾਲੀ ਕਰਵਾ ਲਵੇ। ਫੇਰ ਦੱਸ ਰਹਾਂਗੀਆਂ ਕਿੱਥੇ? ਤੇਰੇ ਪਿਓ ਦਾ ਕੀ ਏ, ਉਹ ਤਾਂ ਬੜੇ ਗੁਰਦੁਆਰੇ ਜਾ ਡੂੰਡੂਗਾ।" ਤਾਪੀ ਨੇ ਆਉਣ ਵਾਲੀਆਂ ਹੋਣੀਆਂ ਨੂੰ ਅਣਜਾਣ ਧੰਤੋ ਸਾਹਮਣੇ ਰੱਖਿਆ। ਧੰਤੋ ਮਾਂ ਦੀਆਂ ਖਰੀਆਂ-ਖਰੀਆਂ ਨਾਲ ਸੋਚਣ ਲੱਗ ਪਈ ਕਿ ਜਿਵੇਂ ਮਾਂ ਆਖਦੀ ਏ, ਸ਼ਾਇਦ ਇਉਂ ਵੀ ਹੋ ਜਾਂਦਾ ਹੋਵੇਗਾ। ਪਰ ਉਹ ਜਿੱਤੀ ਖੁਸ਼ੀ ਮੁੜ ਹਾਰਨ ਨੂੰ ਤਿਆਰ ਨਾ ਹੋਈ। "ਤੂੰ ਦਾਣੇ ਚੁੱਕ ਕੇ ਘਰ ਲੈ ਜਾਣ ਵਾਲੀ ਗੱਲ ਕਰ, ਫੇਰ ਵੇਖਾਂਗੇ ਕੀ ਹੁੰਦਾ ਏ।" ਤਾਪੀ ਨੇ ਇੱਕ ਪਲ ਸੋਚਦਿਆਂ ਆਖਿਆ, "ਦਾਣੇ ਘਰ ਲੈ ਚੱਲਦੇ ਆਂ, ਉੱਥੋਂ ਪੜਦੇ ਨਾਲ ਜਗਣੇ ਨੂੰ ਜੋਖ ਦਿਆਂਗੇ।" "ਮੈਂ ਇੱਕ ਦਾਣਾ ਨਹੀਂ ਜਗਣੇ ਨੂੰ ਦੇਣਾ। ਗੱਲ ਕਰ, ਮੈਂ ਉਹ 5 ਮਣ ਵੀ ਚੁੱਕਣ ਨਹੀਂ ਦੇਣੇ ਸੀ, ਐਵੇਂ ਬਾਪੂ ਦਾ ਮੂੰਹ ਮਾਰ ਗਿਆ।" ਅਖ਼ੀਰ ਮਾਂ-ਧੀ ਬਾਕੀ ਬਚਦਾ ਪੋਲ ਥੋੜ੍ਹਾ-ਥੋੜ੍ਹਾ ਕਰਕੇ ਤਿੰਨਾਂ ਫੇਰਿਆਂ ਵਿੱਚ ਘਰ ਲੈ ਗਈਆਂ। ਧੰਨਵਾਦ।